ਕੰਮ ਕਰਨਾ ਚਾਹੀਦਾ। ਤੁਸੀਂ ਪੰਜਾਬ ਦੇ ਕੋਈ ਐਸੇ ਸਪੋਰਟਸ ਪਰਸਨ ਤੇ ਬਾਇਓਪਿਕ ਤਿਆਰ ਕਰੋ ਜੋ ਤੁਹਾਡੀ ਪਰਸਨੈਲਿਟੀ ਨੂੰ I think suit ਕਰੇਗਾ, ਇੱਕ ਵੱਖਰੀ ਤੁਹਾਡੀ ਵੀ ਪਛ- ਪਛਾਣ ਬਣੇਗੀ ਕਿ ਜਿੱਥੇ
ਸਪੋਰਟਸ ਵਾਲੇ ਦੀ ਕਰ ਰਹੇ ਹਾਂ, ਜਿਹੜੀ ਮੈਂ ਦੱਸੀ ਸੀ, ਸਪੋਰਟਸ ਵਾਲੇ ਦੀ ਕਰ ਰਹੇ ਹਾਂ।
ਮੈਨੂੰ ਥੋੜਾ ਆਈਡੀਆ ਇਹ ਹੈਗਾ ਕਿ ਤੁਹਾਨੂੰ ਹਾਕੀ ਦੇ ਕਪਤਾਨ ਸਰਪੰਚ ਸਾਹਿਬ ਦੀ ਬਾਇਓਪਿਕ ਕਰਨੀ ਚਾਹੀਦੀ ਆ, ਜੋ ਮੈਨੂੰ ਲੱਗਦਾ।
ਨਹੀਂ ਨਹੀਂ, ਆਪਾਂ ਇਹੋ ਜਿਹੇ ਹੀਰੋ ਤੇ ਇਹੋ ਜਿਹੇ ਹੀਰੋ ਤੇ ਫਿਲਮ ਕਰਾਂਗੇ ਜਿਹਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ।
ਬਾਕੀ
ਔਰ ਜਿਹੜੇ ਬੰਦੇ ਨੇ ਜਾਨ ਤਲੀ ਤੇ ਧਰ ਕੇ ਜਾਨ ਤਲੀ ਤੇ ਧਰ ਕੇ ਕਿਸੇ ਟਾਈਮ ਦੇ ਵਿੱਚ ਇੱਕ ਚੈਂਪੀਅਨਸ਼ਿਪ ਪੰਜਾਬ ਨੂੰ ਜਿੱਤ ਕੇ ਲਿਆਂਦੀ ਸੀ, ਜਦੋਂ ਕਿ ਪੂਰੀ ਸਟੇਟ, ਪੂਰਾ ਹਿੰਦੁਸਤਾਨ ਵਿਰੋਧ ਕਰ ਰਿਹਾ ਸੀ ਸਰਦਾਰਾਂ ਦਾ, ਜਾ ਕੇ ਉੱਥੇ ਜਿੱਤਣਾ, ਉੱਥੇ ਜਾ ਕੇ ਦਿਲਾਂ ਤੇ ਰਾਜ ਕਰਨਾ, ਜਿਹੜੇ ਕਹਿੰਦੇ ਸੀ ਸਰਦਾਰੋ ਤੁਮ ਗੱਦਾਰ ਹੋ, ਸਰਦਾਰੋ ਤੁਮ ਮੁਰਦਾਬਾਦ, ਉਹੀ ਬੰਦਿਆਂ ਨੇ ਮੋਢੇ ਤੇ ਚੱਕੇ ਸੀ ਸਰਦਾਰ ਤੇ ਸਰਦਾਰ ਜਿੰਦਾਬਾਦ ਹੋਈ ਸੀਗੀ। ਸੋ ਇਹੋ ਜਿਹੇ ਸਪੋਰਟਸਮੈਨ ਤੇ ਆਪਾਂ ਫਿਲਮ ਕਰਾਂਗੇ, ਬਾਬਾ ਜੀ ਸੁੱਖ ਰੱਖੇ। ਔਰ ਕੋਸ਼ਿਸ਼ ਇਹ ਰਹੂਗੀ ਕਿ ਇਹਨੂੰ ਜੇ ਕਿਤੇ ਸਾਥ ਦਿੱਤਾ ਕਿਸੇ ਪ੍ਰੋਡਕਸ਼ਨ ਹਾਊਸ ਨੇ, ਇਹ ਗੱਲ ਹਿੰਦੀ ਤੱਕ ਪੂਰੀ ਪਹੁੰਚਣੀ ਚਾਹੀਦੀ ਹੈ ਕਿ ਸਾਡੇ ਬੰਦੇ ਕਿੰਨੇ ਹੌਸਲੇ ਵਾਲੇ ਔਰ ਸਾਡੇ ਪੰਜਾਬੀ ਜਦੋਂ ਕੋਈ ਚੀਜ਼ ਧਾਰ ਲੈਂਦੇ ਆ ਤਾਂ ਉਹਨੂੰ ਫਿਰ ਕਿਵੇਂ ਸਿਰਾ ਲਾਉਂਦੇ ਆ। ਇਹ ਇਕੱਲੇ ਪੰਜਾਬ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ, ਇਹ ਕੋਸ਼ਿਸ਼ ਹੈ ਮੇਰੀ।
ਮੇਰੇ ਵੱਲੋਂ ਗੁੱਡ ਲੱਕ ਰਹੇਗਾ, ਗੁੱਡ ਲੱਕ ਵੀ ਰਹੇਗਾ, ਇੰਤਜ਼ਾਰ ਵੀ ਰਹੇਗਾ, ਸਾਰੀ ਮੀਡੀਆ ਨੂੰ ਰਹੇਗਾ, ਖਾਸ ਕਰਕੇ ਪੰਜਾਬ ਨੂੰ ਰਹੇਗਾ। Wish you good luck film ਵਾਸਤੇ ਵੀ।
Thank you ਵੀਰੇ, thank you, thank you.
ਕੰਮ ਕਰਨਾ ਚਾਹੀਦਾ। ਤੁਸੀਂ ਪੰਜਾਬ ਦੇ ਕੋਈ ਐਸੇ ਸਪੋਰਟਸ ਪਰਸਨ ਤੇ ਬਾਇਓਪਿਕ ਤਿਆਰ ਕਰੋ ਜੋ ਤੁਹਾਡੀ ਪਰਸਨੈਲਿਟੀ ਨੂੰ I think suit ਕਰੇਗਾ, ਇੱਕ ਵੱਖਰੀ ਤੁਹਾਡੀ ਵੀ ਪਛ- ਪਛਾਣ ਬਣੇਗੀ ਕਿ ਜਿੱਥੇ
ਸਪੋਰਟਸ ਵਾਲੇ ਦੀ ਕਰ ਰਹੇ ਹਾਂ, ਜਿਹੜੀ ਮੈਂ ਦੱਸੀ ਸੀ, ਸਪੋਰਟਸ ਵਾਲੇ ਦੀ ਕਰ ਰਹੇ ਹਾਂ।
ਮੈਨੂੰ ਥੋੜਾ ਆਈਡੀਆ ਇਹ ਹੈਗਾ ਕਿ ਤੁਹਾਨੂੰ ਹਾਕੀ ਦੇ ਕਪਤਾਨ ਸਰਪੰਚ ਸਾਹਿਬ ਦੀ ਬਾਇਓਪਿਕ ਕਰਨੀ ਚਾਹੀਦੀ ਆ, ਜੋ ਮੈਨੂੰ ਲੱਗਦਾ।
ਨਹੀਂ ਨਹੀਂ, ਆਪਾਂ ਇਹੋ ਜਿਹੇ ਹੀਰੋ ਤੇ ਇਹੋ ਜਿਹੇ ਹੀਰੋ ਤੇ ਫਿਲਮ ਕਰਾਂਗੇ ਜਿਹਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ।
ਬਾਕੀ
ਔਰ ਜਿਹੜੇ ਬੰਦੇ ਨੇ ਜਾਨ ਤਲੀ ਤੇ ਧਰ ਕੇ ਜਾਨ ਤਲੀ ਤੇ ਧਰ ਕੇ ਕਿਸੇ ਟਾਈਮ ਦੇ ਵਿੱਚ ਇੱਕ ਚੈਂਪੀਅਨਸ਼ਿਪ ਪੰਜਾਬ ਨੂੰ ਜਿੱਤ ਕੇ ਲਿਆਂਦੀ ਸੀ, ਜਦੋਂ ਕਿ ਪੂਰੀ ਸਟੇਟ, ਪੂਰਾ ਹਿੰਦੁਸਤਾਨ ਵਿਰੋਧ ਕਰ ਰਿਹਾ ਸੀ ਸਰਦਾਰਾਂ ਦਾ, ਜਾ ਕੇ ਉੱਥੇ ਜਿੱਤਣਾ, ਉੱਥੇ ਜਾ ਕੇ ਦਿਲਾਂ ਤੇ ਰਾਜ ਕਰਨਾ, ਜਿਹੜੇ ਕਹਿੰਦੇ ਸੀ ਸਰਦਾਰੋ ਤੁਮ ਗੱਦਾਰ ਹੋ, ਸਰਦਾਰੋ ਤੁਮ ਮੁਰਦਾਬਾਦ, ਉਹੀ ਬੰਦਿਆਂ ਨੇ ਮੋਢੇ ਤੇ ਚੱਕੇ ਸੀ ਸਰਦਾਰ ਤੇ ਸਰਦਾਰ ਜਿੰਦਾਬਾਦ ਹੋਈ ਸੀਗੀ। ਸੋ ਇਹੋ ਜਿਹੇ ਸਪੋਰਟਸਮੈਨ ਤੇ ਆਪਾਂ ਫਿਲਮ ਕਰਾਂਗੇ, ਬਾਬਾ ਜੀ ਸੁੱਖ ਰੱਖੇ। ਔਰ ਕੋਸ਼ਿਸ਼ ਇਹ ਰਹੂਗੀ ਕਿ ਇਹਨੂੰ ਜੇ ਕਿਤੇ ਸਾਥ ਦਿੱਤਾ ਕਿਸੇ ਪ੍ਰੋਡਕਸ਼ਨ ਹਾਊਸ ਨੇ, ਇਹ ਗੱਲ ਹਿੰਦੀ ਤੱਕ ਪੂਰੀ ਪਹੁੰਚਣੀ ਚਾਹੀਦੀ ਹੈ ਕਿ ਸਾਡੇ ਬੰਦੇ ਕਿੰਨੇ ਹੌਸਲੇ ਵਾਲੇ ਔਰ ਸਾਡੇ ਪੰਜਾਬੀ ਜਦੋਂ ਕੋਈ ਚੀਜ਼ ਧਾਰ ਲੈਂਦੇ ਆ ਤਾਂ ਉਹਨੂੰ ਫਿਰ ਕਿਵੇਂ ਸਿਰਾ ਲਾਉਂਦੇ ਆ। ਇਹ ਇਕੱਲੇ ਪੰਜਾਬ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ, ਇਹ ਕੋਸ਼ਿਸ਼ ਹੈ ਮੇਰੀ।
ਮੇਰੇ ਵੱਲੋਂ ਗੁੱਡ ਲੱਕ ਰਹੇਗਾ, ਗੁੱਡ ਲੱਕ ਵੀ ਰਹੇਗਾ, ਇੰਤਜ਼ਾਰ ਵੀ ਰਹੇਗਾ, ਸਾਰੀ ਮੀਡੀਆ ਨੂੰ ਰਹੇਗਾ, ਖਾਸ ਕਰਕੇ ਪੰਜਾਬ ਨੂੰ ਰਹੇਗਾ। Wish you good luck film ਵਾਸਤੇ ਵੀ।
Thank you ਵੀਰੇ, thank you, thank you.